ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਤੁਹਾਡਾ ਆਪਣਾ ਪ੍ਰੀਤ ਬਾਜਵਾ। ਤੇ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ। ਤੇ ਗੈਸ ਕਰੋ ਭਲਾ ਕਿ ਕਿਹੜਾ ਗੁਰਦੁਆਰਾ ਸਾਹਿਬ ਆ। ਤੇ ਉਹ ਮੇਰੀ ਬੈਕ ਸਾਈਡ ਗੱਡੀਆਂ ਲੱਗੀਆਂ ਨਹਿਰ ਕੰਢੇ। ਤੇ ਸਰਤਾਜ, ਏਕਮ, ਏਕਮ ਆਉਂਦਾ ਨਹੀਂ ਸੀ, ਇਹਨੂੰ ਵੀ ਅੱਜ ਲੈ ਕੇ ਆਏ ਜ਼ਬਰਦਸਤੀ ਵੀ ਆ ਚੱਲੀਏ। ਅਸੀਂ ਗੁਰਦੁਆਰਾ ਸਾਹਿਬ ਚੱਲੇ ਆਂ ਜੀ, ਬਾਬਾ ਧਿਆਣਾ ਸਾਹਿਬ। ਕਰੋ ਦਰਸ਼ਨ। ਇਹ ਗੁਰਦੁਆਰਾ ਜੀ ਬਾਬਾ ਧਿਆਣਾ ਸਾਹਿਬ ਆ। ਇਹ ਗੁਰਦੁਆਰਾ ਹੈਗਾ ਜੀ ਪਿੰਡ ਢਪਈ, ਜ਼ਿਲ੍ਹਾ ਗੁਰਦਾਸਪੁਰ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਢਪਈ ਦੇ ਵਿੱਚ ਗੁਰਦੁਆਰਾ ਬਾਬਾ ਧਿਆਣਾ ਸਾਹਿਬ ਜੀ। ਇਹ ਆ ਜੀ ਮੇਨ ਗੇਟ। ਤੇ ਇਹ ਆ ਜੀ ਸੰਗਤ, ਵੇਖੋ, ਸੰਗਤ ਆ ਗਈ ਆ। ਤੇ ਦਿਨ ਹੈਗਾ ਜੀ ਐਤਵਾਰ ਦਾ। ਤੇ ਅਸੀਂ ਵੀ ਆਏ ਆਂ ਜੀ ਬਾਬਾ ਜੀ ਦੇ ਮੱਥਾ ਟੇਕਣ। ਤੇ ਹਾਂਜੀ, ਹਾਂਜੀ ਬਾਬਾ ਜੀ, ਕੀ ਹਾਲ ਆ? ਤੇ ਐਸ ਜਗ੍ਹਾ ਦੇ ਉੱਤੋਂ ਸੱਤ ਵਾਰ ਮਿੱਟੀ ਕੱਢਣ ਦੇ ਨਾਲ ਜੇ ਕਿਸੇ ਨੂੰ ਖੁਰਕ ਪਈ ਆ, ਖੁਰਕ ਹਟ ਜਾਂਦੀ ਆ, ਜਿੱਦਾਂ ਫਿੰਸੀਆਂ ਫੋੜੇ ਆ, ਉਹ ਹਟ ਜਾਂਦੇ ਆ। ਤੇ ਇੱਧਰ ਹੈਗੇ ਜੀ ਬਾਬਾ ਜੀ ਦੀ ਜਗ੍ਹਾ। ਤੇ ਪਹਿਲਾਂ ਤੁਹਾਨੂੰ ਮੈਂ ਵਿਖਾਉਣਾ, ਇੱਥੇ ਸੱਤ ਵਾਰੀ ਮਿੱਟੀ ਕੱਢੀ ਦੀ ਆ ਜੀ ਐਤਵਾਰ। ਤੇ ਸਰਬ ਵੀ ਲੱਗੀ ਆ ਜੀ ਸੱਤ ਵਾਰੀ ਮਿੱਟੀ ਕੱਢਣ। ਲਓ ਜੀ, ਸਰਬ ਲੱਗੀ ਆ ਜੀ ਬਾਬਾ ਜੀ ਦੇ ਇੱਥੇ ਮਿੱਟੀ ਕੱਢਣ, ਕਿਉਂਕਿ ਅਲਰਜੀ ਹੋ ਜਾਂਦੀ ਆ ਸਰਬ ਨੂੰ। ਤੇ ਅਸੀਂ ਵੀ ਸੁੱਖਿਆ ਸੀ ਤੇ ਸਾਨੂੰ ਹੁਣ ਅਰਮਾਨ ਆ ਬਿਲਕੁਲ। ਤੇ ਆਹ ਗੁਰਦੁਆਰਾ ਸਾਹਿਬ ਹੈ ਜੀ, ਕਰੋ ਦਰਸ਼ਨ ਤੁਸੀਂ ਵੀ। ਤੇ ਆਹ ਥੜਾ ਜੀ ਬੋਹੜ ਥੱਲੇ, ਤੇ ਇੱਧਰ ਸਰੋਵਰ ਸਾਹਿਬ ਆ ਜੀ, ਸਰੋਵਰ ਇੱਧਰ ਆ ਜੀ। ਤੇ ਸਰੋਵਰ ਦੇ ਵਿੱਚ ਇਸ਼ਨਾਨ ਕਰੋ। ਇਹਨੂੰ ਵੇਖ ਕਿੱਦਾਂ। ਤੇ ਇੱਧਰ ਬਾਬਾ ਜੀ ਦੀ ਜਗ੍ਹਾ ਜੀ, ਬਾਬੇ ਧਿਆਣੇ ਦੀ ਜੀ। ਤੇ ਸਰਬ ਹੁਣਾਂ ਨੇ ਮੱਥਾ ਟੇਕ ਲਿਆ ਵਾ ਤੇ ਹੁਣ ਮੇਰੀ ਵਾਰੀ ਆ, ਕਿਉਂਕਿ ਅੱਗੇ ਸੰਗਤ ਆ ਮੱਥਾ ਟੇਕਣ ਡਈ ਤੇ ਸਾਨੂੰ ਵੇਟ ਕਰਨੀ ਪਊਗੀ 2 ਮਿੰਟ। ਤੇ ਅਸੀਂ ਲਾਈਨ 'ਚ ਲੱਗੇ ਆਂ। ਤੇ ਲਓ ਜੀ, ਹੁਣ ਆ ਗਈ ਆ ਜੀ ਸਾਡੀ ਵਾਰੀ, ਅਸੀਂ ਵੀ ਮੱਥਾ ਟੇਕ ਲਈਏ। ਵਾਹਿਗੁਰੂ ਸੱਚਿਆ ਪਾਤਸ਼ਾਹ, ਕੁੱਲ ਦੁਨੀਆ ਦਾ ਭਲਾ ਕਰ।
ਤੇ ਆਹ ਵੀ ਵੀਰ ਜੀ ਮੱਥਾ ਟੇਕਣ ਡਏ। ਤੇ ਅਸੀਂ ਹੁਣ ਬਾਬਾ ਜੀ ਦੇ ਉੱਤੋਂ ਦੀ ਪਰਿਕਰਮਾ ਕਰਕੇ ਤੇ ਆਹ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ, ਦਸਾਂ ਗੁਰੂਆਂ ਦੀਆਂ। ਤੇ ਇੱਧਰ ਬਾਬਾ ਜੀ ਦੀ ਜੋਤ ਜਗਦੀ ਆ ਦੇਸੀ ਘਿਓ ਦੀ। ਕਰੋ ਦਰਸ਼ਨ ਜੀ ਜੋਤ ਦੇ। ਤੇ ਇੱਧਰੋਂ ਫੇਰ ਬਾਹਰ ਦੀ ਐਂਟਰੀ ਆ। ਲਓ ਜੀ, ਇੱਥੇ ਅਸੀਂ ਮੱਥਾ ਲਿਆ ਟੇਕ ਜੀ। ਹੁਣ ਅਸੀਂ ਨਿਸ਼ਾਨ ਸਾਹਿਬ ਵੱਲ ਜਾਣਾ ਪਹਿਲਾਂ ਤੇ ਫੇਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ। ਆਹ ਨਿਸ਼ਾਨ ਸਾਹਿਬ ਆ ਜੀ, ਕਰੋ ਦਰਸ਼ਨ। ਲਓ ਜੀ, ਅਸੀਂ ਮੱਥਾ ਟੇਕ ਲਿਆ ਨਿਸ਼ਾਨ ਸਾਹਿਬ ਜੀ ਨੂੰ ਵੀ। ਤੇ ਹੁਣ ਅਸੀਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਚਲੋ ਚਲੋ ਸਰਬ, ਆ ਗਿਆ ਮੈਂ ਵੀ। ਤੇ ਸਾਹਮਣੇ ਆ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸੰਗਤਾਂ ਡਈਆਂ ਜੀ ਮੱਥਾ ਟੇਕਣ ਤੇ ਅਸੀਂ ਵੀ ਟੇਕਾਂਗੇ ਜੀ ਮੱਥਾ ਤੇ ਨਾਲ ਨਾਲ ਵੀਡੀਓ ਵੀ ਬਣਾ ਕੇ ਵਿਖਾਵਾਂਗੇ ਤੁਹਾਨੂੰ। ਵਾਹਿਗੁਰੂ ਸੱਚਿਆ ਪਾਤਸ਼ਾਹ। ਤੇ ਆਹ ਬੱਚੇ ਮੈਨੂੰ ਜਾਣਦੇ ਆ ਤੇ ਉਹ ਵੇਖਣ ਡਏ ਆ ਮੇਰੇ ਵੱਲ ਤੇ ਹੁਣ ਸ਼ਾਇਦ ਲਾਗੇ ਆਉਣ। ਤੇ ਆਹ ਆਂਟੀ ਜੀ ਵੀ ਜਾਣਦੇ। ਹਾਂ, ਕਿੱਦਾਂ? ਲਓ ਜੀ, ਨਿੱਕੇ ਨੇ ਤੇ ਆਣ ਕੇ ਮਿਲ ਲਿਆ ਮੈਨੂੰ। ਤੇ ਸਤਿ ਸ਼੍ਰੀ ਅਕਾਲ ਆਂਟੀ ਜੀ। ਤੇ ਐਂ ਦੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਉੱਤੋਂ ਦੀ ਪਰਿਕਰਮਾ ਕਰਕੇ ਤੇ ਦਰਸ਼ਨ ਕਰਕੇ ਇੱਧਰ ਰਾਗੀ ਸਿੰਘ ਵੀ ਗਾ ਰਹੇ ਆ, ਉਹ ਵੀ ਸੁਣੋ ਜੀ।
ਕਾਜ਼ੀ ਛੱਡਣਾ ਨਹੀਂ, ਐਸਾ ਤੀਰ ਕਮਾਨੇ ਚੜ੍ਹ ਜੂ, ਸੁੱਕਾ ਕਾਜ਼ੀ ਛੱਡਣਾ ਨਹੀਂ, ਐਸਾ ਤੀਰ ਕਮਾਨੇ ਚੜ੍ਹ ਜੂ, ਕੋਈ ਬਚ ਕੇ ਜਾਵੇ ਨਾ, ਕੋਈ ਬਚ ਕੇ ਜਾਵੇ ਨਾ। ਤੁਸੀਂ ਐਸਾ ਕਦਮ ਉਠਾ ਲਓ, ਸਿੰਘੋ ਸਰਹੰਦ ਦੀ, ਅੱਜ ਇੱਟ ਨਾਲ ਇੱਟ ਖੜਕਾ ਲਓ, ਸਿੰਘੋ ਸਰਹੰਦ ਦੀ, ਅੱਜ ਇੱਟ ਨਾਲ ਇੱਟ ਖੜਕਾ ਲਓ। ਅੱਜ ਵਿੱਚ ਕਚਹਿਰੀ ਦੇ ਜਾ ਕੇ ਛੱਡਣੇ ਨੇ ਜੰਕਾਰੇ, ਅੱਜ ਵਿੱਚ ਕਚਹਿਰੀ ਦੇ।
ਤੇ ਹੁਣ ਲੈਣ ਲੱਗੇ ਆਂ ਜੀ ਅਸੀਂ ਬਾਬਾ ਜੀ ਤੋਂ ਪ੍ਰਸ਼ਾਦ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਆ ਜੀ ਲੰਗਰ ਹਾਲ। ਤੇ ਲੰਗਰ ਹਾਲ ਦੇ ਵਿੱਚ ਆਹ ਸਾਹਮਣੇ ਜੀ ਜਿਨ੍ਹਾਂ ਚਾਹ ਦਾ ਲੰਗਰ ਛਕਣਾ, ਉਹ ਬਾਹਰ ਬੈਠੇ ਆ। ਤੇ ਜਿਨ੍ਹਾਂ ਪ੍ਰਸ਼ਾਦੇ ਦਾ ਲੰਗਰ ਛਕਣਾ, ਉਹ ਇੱਧਰ ਆ ਜੀ। ਸਾਰੀ ਸੰਗਤ ਜੀ ਸਾਰੀ ਲੰਗਰ ਛਕਣ ਡਈ ਹੈ। ਤੇ ਅੱਜ ਤੁਹਾਨੂੰ ਸਾਰੇ ਵਿਖਾਉਂਦੇ ਆ ਜੀ।
ਲੰਗਰ ਜੀ ਕਿਸੇ ਨੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਸੀ ਤੇ ਲੰਗਰ ਲਾਇਆ ਜੀ ਇਹਨਾਂ ਨੇ। ਕੜਾਹ ਪ੍ਰਸ਼ਾਦ ਬਣਾਇਆ, ਦਾਲ ਆ ਤੇ ਚਿੱਟੇ ਚਣਿਆਂ ਦੀ ਸਬਜ਼ੀ ਆ। ਤੇ ਇੱਧਰ ਸੇਵਾਦਾਰ ਸੇਵਾ ਡਏ ਜੀ ਕਰਨ, ਪ੍ਰਸ਼ਾਦੇ ਡਏ ਵਰਤਾਉਣ। ਲੰਗਰ ਸਾਰਾ ਹੀ ਜੀ ਬੜਾ ਵਧੀਆ ਬਣਾਇਆ ਤੇ ਸਾਧ ਸੰਗਤ ਜੀ ਬੜੇ ਪਿਆਰ ਨਾਲ ਛਕਣ ਡਈ। ਇੱਧਰ ਸਰਬ ਖਲੋਤੀ ਹੈ ਜੀ, ਪ੍ਰਸ਼ਾਦ ਡਈ ਖਾਣ ਸਰਬ। ਲਓ ਜੀ, ਸਾਡੇ ਬੰਦੇ ਵੀ ਲੈ ਆਏ ਆ ਜੀ ਥਾਲੀਆਂ ਤੇ ਅਸੀਂ ਵੀ ਲੰਗਰ ਛਕੀਏ। ਇੱਧਰ ਜਿਨ੍ਹਾਂ ਨੇ ਚਾਹ ਦਾ ਲੰਗਰ ਛਕਣਾ, ਪਹਿਲਾਂ ਵੀ ਤੁਹਾਨੂੰ ਜਿੱਦਾਂ ਵਿਖਾਇਆ, ਤੇ ਉਹ ਚਾਹ ਛਕ ਸਕਦੇ। ਤੇ ਆਹ ਚਾਹ ਦੀ ਕੇਤਲ ਰੱਖੀ ਹੈ ਜੀ ਵੱਡੀ ਭਰ ਕੇ। ਇੱਧਰ ਲੰਗਰ ਹਾਲ ਆ ਜੀ, ਲੰਗਰ ਤਿਆਰ ਕਰਨ ਡਏ ਬਾਬੇ। ਆਹ ਚਾਹ ਦਾ ਵੱਡਾ ਪਤੀਲਾ ਜੀ, ਤੇ ਇੱਧਰ ਬੀਬੀਆਂ ਸੇਵਾ ਕਰਨ ਡੀਆਂ ਜੀ ਲੰਗਰ ਦੀਆਂ। ਤੇ ਆਹ ਵਾ ਜੀ ਆਟਾ ਗੁੰਨ੍ਹਣ ਵਾਲੀ ਮਸ਼ੀਨ, ਜਿਹਦੇ ਨਾਲ ਆਟਾ ਗੁੰਨ੍ਹਦੇ ਆ। ਤੇ ਇੱਧਰ ਲੰਗਰ ਹਾਲ ਆ ਜੀ, ਇੱਧਰ ਚਾਹ ਪਾਣੀ ਦਾ ਪ੍ਰੋਗਰਾਮ। ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਈਏ ਜੀ, ਇੱਧਰ ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਤੇ ਹੁਣ ਚੱਲੇ ਆਂ ਜੀ ਅਸੀਂ ਵਾਪਸ, ਤੇ ਉੱਥੇ ਵਿਖਾਲਦੇ। ਤੇ ਆ ਜੀ ਸੇਵਾਦਾਰ ਵੇਖਣ ਡਿਆ ਜੀ ਵੀਡੀਓ ਬਣਾਉਂਦੇ ਨੂੰ। ਹਾਂਜੀ, ਹਾਂਜੀ ਸਾਹਿਬ ਜੀ, ਵੀਡੀਓ ਬਣਾਉਣ ਡਿਆ ਜੀ ਮੈਂ। ਤੇ ਇੱਧਰ ਆ ਜੀ ਏਕਮ ਹੁਣੀ ਕਹਿੰਦੇ ਆਈਸਕ੍ਰੀਮਾਂ ਖਾਣੀਆਂ, ਤੇ ਦੋਵੇਂ ਭਰਾ ਲੈਣ ਲੱਗੇ ਆ ਜੀ ਆਈਸਕ੍ਰੀਮ। ਤੇ ਹੁਣ ਥੋੜ੍ਹੇ ਜਿਹੇ ਸਿਆਣੇ ਹੋਈ ਜਾਣ ਡੇ ਆ, ਹੁਣ ਆਈਸਕ੍ਰੀਮ ਲੈ ਲਈ ਆ। ਉੱਦਾਂ ਇੱਧਰ ਇਹਨਾਂ ਨੇ ਖਿਡੌਣੇ ਖਡਾਣੇ ਵੇਖੇ ਆ ਜੀ, ਆਹ ਵੇਖੋ, ਖਿਡੌਣਿਆਂ ਦੀ ਵੀ ਵੀਡੀਓ ਬਣਾ ਦਈਏ, ਪਰ ਹੁਣ ਖਿਡੌਣੇ ਜਿਹੜੇ ਆ, ਨਿੱਕਾ ਅਜੇ ਮਾੜਾ ਮੋਟਾ ਮੰਗ ਲੈਂਦਾ ਖਿਡੌਣੇ, ਵੱਡਾ ਹੁਣ ਸਿਆਣਾ ਹੋ ਗਿਆ, ਖਿਡੌਣੇ ਨਹੀਂ, ਹੁਣ ਖਾਣ ਪੀਣ ਵੱਲ ਧਿਆਨ ਹੁੰਦਾ ਜੀ ਇਹਨਾਂ ਦਾ। ਤੇ ਆਹ ਚਾਰ ਚੁਫੇਰੇ ਦੀ ਵੀਡੀਓ ਆ ਜੀ, ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ।